ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Sarb Creation YouTube channel ਤੇ। ਮੈਂ ਇਹ ਬਲਾਊਜ਼ ਬਣਾ ਰਹੀ ਜੋ ਸਟੈਪ ਬਾਏ ਸਟੈਪ ਸਾਰਾ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਦੋ ਪਾਰਟ ਮੈਂ ਤੁਹਾਡੇ ਨਾਲ ਇਹਦੇ ਸਾਂਝੇ ਕਰ ਚੁੱਕੀ ਹਾਂ ਤੇ ਅੱਜ ਆਪਾਂ ਅੱਜ ਵਾਲੇ ਪਾਰਟ ਵਿੱਚ ਇਹਦੇ ਬਣਾਵਾਂਗੇ ਜਿਹੜੇ ਆਪਾਂ ਇਹਦੇ ਮੋਢੇ ਆ, ਇਹਦੇ ਮੋਢੇ ਜਿਹੜੇ ਆਪਾਂ ਕਿਵੇਂ ਜੋੜਾਂਗੇ। ਜਿਵੇਂ ਮੈਂ ਇੱਧਰ ਇੱਕ ਮੋਢਾ ਜੋੜਿਆ ਹੋਇਆ, ਇਸੇ ਤਰ੍ਹਾਂ ਆਪਾਂ ਦੂਸਰਾ ਜੋੜਾਂਗੇ। ਮੋਢੇ ਕੰਪਲੀਟ ਕਰਦੀ ਹੋਈ ਮੈਂ ਇਸ ਦੀ ਜਿਹੜੀ ਲੰਬਾਈ ਕੰਪਲੀਟ ਕਰ ਲਈ। ਇਸ ਤਰ੍ਹਾਂ ਪੱਚੀ ਕੁੰਡੇ ਮੇਰੇ ਕੋਲ ਇੱਧਰ ਹੈ ਤੇ ਪੱਚੀ ਕੁੰਡੇ ਬੈਕ ਸਾਈਡ ਦੇ ਆ ਇਸ ਤਰ੍ਹਾਂ। ਹੁਣ ਆਪਾਂ ਸਿੱਧੀਆਂ ਸਾਈਡਾਂ ਦੋਨੇ ਕਰਨੀਆਂ ਵਿੱਚ ਇਸ ਤਰ੍ਹਾਂ। ਸਲਾਈਆਂ ਦੇ ਮੂੰਹ ਆਪਣੇ ਇੱਕ ਪਾਸੇ ਕਰ ਲੈਣੇ ਇਸ ਤਰ੍ਹਾਂ। ਤੇ ਦੋਨੇ ਸਿੱਧੀਆਂ ਸਾਈਡਾਂ ਹੋ ਗਈਆਂ ਵਿੱਚ। ਤੇ ਹੁਣ ਆਪਾਂ ਮੋਢੇ ਜੋੜਨੇ ਆ। ਤੀਸਰੀ ਸਿਲਾਈ ਲੈਣੀ ਹੈ ਆਪਾਂ। ਹੁਣ ਇੱਧਰ ਵੀ ਥ੍ਰੈਡ ਲੱਗਿਆ ਹੋਇਆ ਤੇ ਇੱਧਰ ਵੀ ਥ੍ਰੈਡ ਹੈ, ਠੀਕ ਹੈ। ਹੁਣ ਇੱਕ ਥ੍ਰੈਡ ਨੂੰ ਆਪਾਂ ਕੱਟ ਲੈਣਾ ਤੇ ਇਹਦੇ ਨਾਲ ਨੋਟ ਲਗਾ ਦੇਣੀ ਹੈ ਦੂਸਰੇ ਥ੍ਰੈਡ ਨਾਲ। ਆਪਾਂ ਇੱਕ ਸਾਈਡ ਦਾ ਥ੍ਰੈਡ ਆਪਾਂ ਕੱਟ ਲੈਣਾ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇਹ ਥ੍ਰੈਡ ਨਾਲ ਨੋਟ ਲਗਾ ਦਿਆਂਗੇ ਤਾਂ ਜੋ ਜਿਹੜੇ ਆਪਣੇ ਕੁੰਡੇ ਆ ਉਹ ਖੁੱਲਣ ਨਾ। ਇਸ ਤਰ੍ਹਾਂ ਹੁਣ ਇੱਕ ਕੁੰਡਾ ਆਪਾਂ ਇੱਧਰੋਂ ਸਿਲਾਈ ਤੋਂ ਚੱਕਣਾ, ਇਸ ਤਰ੍ਹਾਂ ਕਰਕੇ ਇੱਕ ਕੁੰਡਾ ਆਪਾਂ ਲਵਾਂਗੇ ਇੱਧਰੋਂ ਸਿਲਾਈ ਤੋਂ, ਇੱਕ ਕੁੰਡਾ ਦੂਸਰੀ ਸਿਲਾਈ ਵਾਲਾ, ਤਾਂ ਦੋ ਕੁੰਡਿਆਂ ਦਾ ਆਪਣਾ ਇੱਕ ਬਣਾਵਾਂਗੇ। ਜਿਹੜਾ ਆਪਣਾ ਇਹ ਛੋਟਾ ਥ੍ਰੈਡ ਹੈ ਇਹਨੂੰ ਵੀ ਆਪਾਂ ਇਸ ਤਰ੍ਹਾਂ ਨਾਲ ਲੈ ਲਵਾਂਗੇ। ਇਸ ਤਰ੍ਹਾਂ ਦੋ ਕੁੰਡਿਆਂ ਦਾ ਕਰਤਾ ਇੱਕ, ਸਿਲਾਈ ਤੋਂ ਕੁੰਡੇ ਉਤਾਰਤੇ ਦੋਨਾਂ ਸਿਲਾਈਆਂ ਤੋਂ। ਫੇਰ ਆਪਾਂ ਇੱਕ ਕੁੰਡਾ ਇੱਧਰੋਂ ਚੱਕਿਆ, ਇੱਕ ਇੱਧਰੋਂ, ਫਿਰ ਉਸੇ ਤਰ੍ਹਾਂ ਬਣਾਇਆ ਦੋ ਕੁੰਡਿਆਂ ਦਾ ਇੱਕ। ਫਿਰ ਇਹ ਕੁੰਡੇ ਜਿਹੜੇ ਦੋ ਸਿਲਾਈ ਤੋਂ ਉਤਾਰਦੇ ਨੇ ਇਸ ਤਰ੍ਹਾਂ। ਪਹਿਲਾਂ ਬਣਾਇਆ ਹੋਇਆ ਕੁੰਡਾ ਇਹ ਕੁੰਡੇ ਦੇ ਉੱਪਰ ਦੀ ਆਪਾਂ ਸੁੱਟ ਦੇਣਾ ਇਸ ਤਰ੍ਹਾਂ।
ਇੱਕ ਕੁੰਡਾ ਆਪਣਾ ਬੰਦ ਹੋ ਗਿਆ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਇੱਧਰੋਂ ਚੱਕਿਆ, ਇੱਕ ਇੱਧਰੋਂ, ਦੋ ਕੁੰਡਿਆਂ ਦਾ ਇੱਕ ਬਣਾਇਆ। ਪਹਿਲਾਂ ਬਣਾਇਆ ਹੋਇਆ ਕੁੰਡਾ ਦੇ ਉੱਪਰ ਦੀ ਸੁੱਟ ਦੇਣਾ, ਦੋ ਕੁੰਡੇ ਬੰਦ ਹੋ ਗਏ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਇੱਧਰੋਂ ਚੱਕਣਾ, ਇੱਕ ਕੁੰਡਾ ਇੱਧਰੋਂ, ਦੋ ਕੁੰਡਿਆਂ ਦਾ ਕੀਤਾ ਇੱਕ, ਪਹਿਲਾਂ ਬੁਣਿਆ ਹੋਇਆ ਕੁੰਡਾ ਜਿਹੜਾ ਉੱਪਰ ਦੀ ਸੁੱਟ ਦੇਣਾ। ਇਸੇ ਤਰ੍ਹਾਂ ਆਪਣੇ ਕੁੰਡੇ ਬੰਦ ਹੁੰਦੇ ਜਾਣਗੇ। ਜਿੰਨੇ ਵੀ ਕੁੰਡੇ ਆਪਾਂ ਰੱਖੇ ਹੋਣਗੇ ਮੋਢਿਆਂ ਦੇ, ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬੰਦ ਕਰ ਲੈਣੇ। ਇਸ ਤਰ੍ਹਾਂ ਬਹੁਤ ਸੌਖਾ ਤਰੀਕਾ ਹੈ ਕੁੰਡੇ ਬੰਦ ਕਰਨ ਦਾ ਜਿਹੜਾ ਆਪਣਾ ਇਹ। ਇਸ ਤਰ੍ਹਾਂ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਇੱਧਰੋਂ ਲਿਆ, ਇੱਕ ਇੱਧਰੋਂ, ਦੋ ਕੁੰਡਿਆਂ ਦਾ ਬਣਾਇਆ ਇੱਕ। ਪਹਿਲਾਂ ਵਾਲਾ ਕੁੰਡਾ ਜਿਹੜਾ ਆਪਾਂ ਇਹਦੇ ਉੱਪਰ ਦੀ ਸੁੱਟ ਦੇਣਾ। ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬੰਦ ਕਰਦੇ ਹਾਂ। ਕੁੰਡੇ ਬੰਦ ਕਰਦੀ ਹੋਈ ਮੈਂ ਇਸ ਤਰ੍ਹਾਂ ਲਾਸਟ ਤੇ ਆ ਗਈ। ਹੁਣ ਫੇਰ ਆਪਾਂ ਇੱਕ ਕੁੰਡਾ ਇੱਧਰੋਂ, ਇੱਕ ਇੱਧਰੋਂ ਲਵਾਂਗੇ, ਦੋ ਕੁੰਡਿਆਂ ਦਾ ਬਣਾਵਾਂਗੇ ਇੱਕ, ਇਸ ਤਰ੍ਹਾਂ। ਹੁਣ ਇਹ ਕੁੰਡਾ ਆਪਾਂ ਇਹ ਕੁੰਡੇ ਦੇ ਉੱਪਰ ਦੀ ਸੁੱਟ ਦਾਂਗੇ ਇਸ ਤਰ੍ਹਾਂ ਤੇ ਇੱਥੇ ਲਗਾ ਲਵਾਂਗੇ ਨੋਟ। ਇਸ ਤਰ੍ਹਾਂ ਥ੍ਰੈਡ ਨੂੰ ਕੱਟ ਲੈਣਾ ਆਪਾਂ, ਇਹ ਕੁੰਡੇ ਦੇ ਵਿੱਚ ਦੀ ਇਸ ਤਰ੍ਹਾਂ ਕੱਢ ਕੇ ਨੋਟ ਲਗਾ ਦੇਣੀ ਹੈ ਤਾਂ ਜੋ ਜਿਹੜੇ ਆਪਣੇ ਕੁੰਡੇ ਆ ਖੁੱਲਣ ਨਾ। ਦੇਖੋ ਜੀ, ਇਸ ਤਰ੍ਹਾਂ ਮੋਢੇ ਆ ਜਿਹੜੇ ਆਪਾਂ ਜੋੜ ਲਏ। ਬਹੁਤ ਹੀ ਸੌਖਾ ਤਰੀਕਾ ਹੈ ਮੋਢੇ ਜੋੜਨ ਦਾ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਇਸ ਤਰ੍ਹਾਂ ਆਸਾਨੀ ਨਾਲ ਜਿਹੜੇ ਮੋਢੇ ਜੋੜ ਸਕਦੇ ਹਾਂ। ਮੋਢੇ ਜੋੜਨ ਤੋਂ ਬਾਅਦ ਹੁਣ ਜਿਹੜਾ ਇਸ ਤਰ੍ਹਾਂ ਮੈਂ ਕਰੋਸ਼ੀਏ ਨਾਲ ਗਲਾ ਬਣਾ ਲਿਆ, ਇਸ ਤਰ੍ਹਾਂ ਦੋਨਾਂ ਗਲਿਆਂ ਤੇ ਇਸ ਤਰ੍ਹਾਂ ਕਰੋਸ਼ੀਏ ਨਾਲ ਕਿੰਗਰੀ ਲਗਾਈ ਆ, ਤਾਂ ਇਸ ਤਰ੍ਹਾਂ ਆਪਣੇ ਗਲੇ ਬਣੇ ਆ। ਬਹੁਤ ਹੀ ਸੋਹਣੇ ਗਲੇ ਬਣੇ ਆ। ਅਗਲਾ ਗਲਾ ਤੇ ਪਿਛਲਾ ਗਲਾ ਸੇਮ ਆ ਦੋਨੇ। ਇਸ ਤਰ੍ਹਾਂ ਕਿੰਗਰੀ ਲੱਗੀ ਹੋਈ ਤੇ ਇੱਧਰ ਮੈਂ ਮੋਢੇ ਤੇ ਵੀ ਇਸ ਤਰ੍ਹਾਂ ਕਿੰਗਰੀ ਲਗਾਈ ਹੈ ਕਰੋਸ਼ੀਏ ਨਾਲ। ਤੇ ਹੁਣ ਆਪਾਂ ਇਹ ਕਿੰਗਰੀ ਮੈਂ ਕਿਵੇਂ ਲਗਾਈ ਹੈ, ਇਹ ਤੁਹਾਨੂੰ ਇੱਧਰਲੇ ਮੋਢੇ ਤੇ ਲਾ ਕੇ ਮੈਂ ਦੱਸਾਂਗੀ ਵੀ ਜਿਹੜੀ ਆਪਣੀ ਕਰੋਸ਼ੀਏ ਨਾਲ ਕਿੰਗਰੀ ਆਪਾਂ ਕਿਵੇਂ ਲਾਵਾਂਗੇ। ਹੁਣ ਇਹ ਆਪਣੀ ਸਿੱਧੀ ਸਾਈਡ ਹੈ ਬਲਾਊਜ਼ ਦੀ, ਇਸ ਤਰ੍ਹਾਂ ਸਿੱਧੀ ਸਾਈਡ ਹੈ, ਤਾਂ ਆਪਾਂ ਇਸ ਤਰ੍ਹਾਂ ਥ੍ਰੈਡ ਲੈਣਾ ਤੇ ਆਪਾਂ ਇਸ ਤਰ੍ਹਾਂ ਕੰਨੀ ਤੋਂ ਕੰਨੀ ਤੇ ਪਹਿਲਾਂ ਨੋਟ ਲਗਾ ਲੈਣੀ ਹੈ। ਇਸ ਤਰ੍ਹਾਂ ਕਰੋਸ਼ੀਆ ਉੱਪਰਲੀ ਚੈਨ ਵਿੱਚ ਦੀ ਕੱਢ ਕੇ ਫਿਰ ਆਪਾਂ ਇਸ ਤਰ੍ਹਾਂ ਥ੍ਰੈਡ ਨੂੰ ਕੱਢ ਲੈਣਾ ਇਸ ਤਰ੍ਹਾਂ ਤੇ ਨੋਟ ਲਗਾ ਲੈਣੀ ਹੈ। ਹੁਣ ਆਪਾਂ ਥ੍ਰੈਡ ਨੂੰ ਇਸ ਤਰ੍ਹਾਂ ਉਂਗਲ ਤੇ ਲਪੇਟ ਕੇ ਹੁਣ ਆਪਾਂ ਕਿੰਗਰੀ ਲਗਾਉਣੀ ਹੈ ਕਰੋਸ਼ੀਏ ਨਾਲ। ਜਿਹੜੀ ਆਪਣੀ ਉੱਪਰਲੀ ਚੈਨ ਹੋਊਗੀ ਇਹ, ਇਹਦੇ ਵਿੱਚ ਦੀ ਆਪਾਂ ਕਰੋਸ਼ੀਆ ਜਿਹੜਾ ਕੱਢਣਾ ਇਸ ਤਰ੍ਹਾਂ। ਪਹਿਲਾਂ ਆਪਾਂ ਜਿੱਥੇ ਨੋਟ ਲਗਾਈ ਆ ਉਸੇ ਹੋਲ ਵਿੱਚੋਂ ਇਸ ਤਰ੍ਹਾਂ ਕਰੋਸ਼ੀਏ ਨੂੰ ਕੱਢਾਂਗੇ ਤੇ ਇਸ ਤਰ੍ਹਾਂ ਥ੍ਰੈਡ ਨੂੰ ਲੈ ਆਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇੱਕ, ਦੋ, ਤਿੰਨ, ਤਿੰਨ ਵਾਰ ਇਸ ਤਰ੍ਹਾਂ ਚੈਨ ਬਣਾਈ, ਠੀਕ ਹੈ। ਫਿਰ ਆਪਾਂ ਕਰੋਸ਼ੀਏ ਉੱਪਰ ਇਸ ਤਰ੍ਹਾਂ ਵਲ ਪਾਉਣਾ। ਫਿਰ ਜਿਹੜਾ ਆਪਣੀ ਇਹ ਪਹਿਲੀ ਚੈਨ ਸੀ ਇਹਦੇ ਵਿੱਚੋਂ ਕਰੋਸ਼ੀਆ ਕੱਢਣਾ, ਪਹਿਲੀ ਚੈਨ ਵਿੱਚੋਂ ਇਸ ਤਰ੍ਹਾਂ। ਹੁਣ ਤਿੰਨ ਕੁੰਡੇ ਹੋ ਗਏ ਆਪਣੇ ਕੋਲ ਇਹ। ਹੁਣ ਆਪਾਂ ਤਿੰਨ ਤੋਂ ਕਰਾਂਗੇ ਦੋ, ਦੋ ਵਿੱਚ ਦੀ ਆਪਾਂ ਇਸ ਤਰ੍ਹਾਂ ਥ੍ਰੈਡ ਨੂੰ ਜਿਹੜਾ ਲੈ ਆਉਣਾ। ਦੋ ਦਾ ਕਰਾਂਗੇ ਇੱਕ, ਫਿਰ ਆਪਾਂ ਫੇਰ ਕਰੋਸ਼ੀਏ ਤੇ ਵਲ ਪਾਵਾਂਗੇ, ਫਿਰ ਆਪਾਂ ਉਸੇ ਚੈਨ ਵਿੱਚੋਂ ਕੱਢਾਂਗੇ ਇਸ ਤਰ੍ਹਾਂ, ਇਸ ਤਰ੍ਹਾਂ। ਫਿਰ ਤਿੰਨ ਤੋਂ ਬਣਾਵਾਂਗੇ ਦੋ, ਦੋ ਤੋਂ ਬਣਾਵਾਂਗੇ ਇੱਕ, ਫਿਰ ਤੀਸਰੀ ਵਾਰ ਉਸੇ ਤਰ੍ਹਾਂ ਕਰੋਸ਼ੀਏ ਤੇ ਵਲ ਪਾ ਕੇ ਉਸੇ ਚੈਨ ਵਿੱਚੋਂ ਤਿੰਨ ਹੋ ਗਏ, ਤਿੰਨ ਤੋਂ ਬਣਾਵਾਂਗੇ ਦੋ, ਦੋ ਤੋਂ ਬਣਾਵਾਂਗੇ ਇੱਕ, ਫਿਰ ਚੌਥੀ ਵਾਰ ਉਸੇ ਤਰ੍ਹਾਂ ਕਰੋਸ਼ੀਏ ਤੇ ਵਲ ਪਾ ਕੇ ਉਸੇ ਚੈਨ ਵਿੱਚੋਂ ਕੱਢ ਕੇ ਤਿੰਨ ਕੁੰਡੇ ਹੋ ਗਏ, ਤਿੰਨ ਤੋਂ ਦੋ, ਦੋ ਤੋਂ ਇੱਕ, ਠੀਕ ਹੈ। ਹੁਣ ਆਪਾਂ ਇੱਕ, ਦੋ, ਤਿੰਨ, ਤਿੰਨ ਚੈਨ ਛੱਡ ਕੇ ਚੌਥੀ ਚੈਨ ਵਿੱਚੋਂ ਇਸ ਤਰ੍ਹਾਂ, ਚੌਥੀ ਚੈਨ ਵਿੱਚੋਂ ਕਰੋਸ਼ੀਏ ਉੱਪਰ ਵਲ ਨਹੀਂ ਪਾਉਣਾ, ਇਸੇ ਤਰ੍ਹਾਂ ਕਰੋਸ਼ੀਆ ਕੱਢਣਾ ਆਪਾਂ ਇਸ ਤਰ੍ਹਾਂ, ਥ੍ਰੈਡ ਨੂੰ ਲੈ ਆਉਣਾ ਇਸ ਤਰ੍ਹਾਂ। ਦੋ ਕੁੰਡੇ, ਦੋ ਦਾ ਬਣਾ ਲੈਣਾ ਇੱਕ, ਇਸ ਤਰ੍ਹਾਂ। ਹੁਣ ਇੱਕ, ਦੋ, ਤਿੰਨ, ਤਿੰਨ ਚੈਨ ਹੋ ਗਈਆਂ ਆਪਣੇ ਕੋਲ ਇਸ ਤਰ੍ਹਾਂ। ਕਰੋਸ਼ੀਏ ਤੇ ਵਲ ਪਾਵਾਂਗੇ ਆਪਾਂ ਇਸ ਤਰ੍ਹਾਂ। ਹੁਣ ਜਿਹੜਾ ਆਪਣਾ ਇਸ ਤਰ੍ਹਾਂ ਇਹ ਹੋਲ ਹੈ, ਪਹਿਲਾਂ ਆਪਾਂ ਚੈਨ ਵਿੱਚ ਦੀ ਕੱਢਿਆ ਸੀ ਕਿਉਂਕਿ ਇੱਧਰ ਕੋਈ ਹੋਲ ਹੈ ਨਹੀਂ ਸੀ। ਹੁਣ ਆਪਾਂ ਇੱਥੋਂ ਦੀ ਕਰੋਸ਼ੀਆ ਕੱਢਣਾ ਇਸ ਤਰ੍ਹਾਂ।
ਤਿੰਨ ਕੁੰਡੇ ਹੋ ਗਏ ਆਪਣੇ ਕੋਲ, ਤਿੰਨ ਤੋਂ ਬਣਾਏ ਦੋ, ਦੋ ਤੋਂ ਇੱਕ। ਹੁਣ ਇਹ ਆਪਣੇ ਕੋਲ ਦੋ ਹੋ ਗਏ, ਇੱਕ ਤਾਂ ਆਪਾਂ ਤਿੰਨ ਚੈਨ ਬਣਾਉਣੀ ਜਿਹੜੀ ਉਹ ਹੋ ਜਾਂਦੀ ਹੈ, ਇੱਕ ਤੇ ਇੱਕ ਇਹ ਦੋ। ਤੀਸਰੀ ਵਾਰ ਫੇਰ ਉਸੇ ਤਰ੍ਹਾਂ ਕਰੋਸ਼ੀਏ ਤੇ ਵਲ ਪਾ ਕੇ ਉਸੇ ਹੋਲ ਵਿੱਚੋਂ ਇਸ ਤਰ੍ਹਾਂ ਕੱਢਾਂਗੇ, ਤਿੰਨ ਤੋਂ ਦੋ, ਦੋ ਤੋਂ ਇੱਕ। ਫੇਰ ਚੌਥੀ ਵਾਰ ਉਸੇ ਤਰ੍ਹਾਂ ਕਰੋਸ਼ੀਏ ਤੇ ਵਲ ਪਾ ਕੇ ਉਸੇ ਹੋਲ ਵਿੱਚੋਂ ਕੱਢਣਾ ਇਸ ਤਰ੍ਹਾਂ, ਤਿੰਨ ਤੋਂ ਦੋ, ਦੋ ਤੋਂ ਇੱਕ। ਫੇਰ ਆਪਾਂ ਤਿੰਨ ਚੈਨ ਛੱਡ ਕੇ ਚੌਥੀ ਚੈਨ ਵਿੱਚੋਂ ਇੱਕ, ਦੋ, ਤਿੰਨ, ਚੌਥੀ ਚੈਨ ਵਿੱਚੋਂ ਫੇਰ ਆਪਾਂ ਉਸੇ ਤਰ੍ਹਾਂ ਕੱਢਾਂਗੇ ਕਰੋਸ਼ੀਆ ਇਸ ਤਰ੍ਹਾਂ, ਦੋ ਤੋਂ ਕਰਾਂਗੇ ਇੱਕ ਇਸ ਤਰ੍ਹਾਂ, ਫਿਰ ਇੱਕ, ਦੋ ਤੋਂ ਕੀਤਾ ਇੱਕ, ਫਿਰ ਇੱਕ, ਇੱਕ, ਦੋ, ਤਿੰਨ। ਫਿਰ ਇਸ ਹੋਲ ਵਿੱਚੋਂ ਆਪਾਂ ਉਸੇ ਤਰ੍ਹਾਂ ਕੱਢਾਂਗੇ ਕਰੋਸ਼ੀਏ ਤੇ ਵਲ ਪਾ ਕੇ ਦੂਸਰੀ ਵਾਰ। ਇੱਕ ਵਾਰੀ ਤਾਂ ਆਪਣਾ ਇਹ ਹੋ ਜਾਂਦਾ ਜਿਹੜਾ ਤਿੰਨ ਚੈਨ ਬਣਾਈਏ, ਤਿੰਨ ਤੋਂ ਬਣਾਵਾਂਗੇ ਦੋ, ਦੋ ਤੋਂ ਬਣਾਵਾਂਗੇ ਇੱਕ। ਫਿਰ ਤੀਸਰੀ ਵਾਰ ਕਰੋਸ਼ੀਏ ਤੇ ਵਲ ਪਾ ਕੇ ਉਸੇ ਹੋਲ ਵਿੱਚੋਂ ਤਿੰਨ ਤੋਂ ਦੋ, ਦੋ ਤੋਂ ਇੱਕ, ਫਿਰ ਕਰੋਸ਼ੀਏ ਤੇ ਵਲ ਪਾ ਕੇ ਚੌਥੀ ਵਾਰ ਉਸੇ ਤਰ੍ਹਾਂ ਤਿੰਨ ਤੋਂ ਦੋ, ਦੋ ਤੋਂ ਇੱਕ, ਇਸ ਤਰ੍ਹਾਂ। ਫਿਰ ਚੌਥੀ ਚੈਨ ਵਿੱਚ ਆਪਾਂ ਇਸ ਤਰ੍ਹਾਂ ਦੋ ਤੋਂ ਇੱਕ, ਫਿਰ ਇੱਕ, ਦੋ, ਤਿੰਨ, ਕਰੋਸ਼ੀਏ ਤੇ ਵਲ ਪਾਇਆ, ਦੂਸਰੀ ਵਾਰ ਫਿਰ ਉਸੇ ਤਰ੍ਹਾਂ ਤਿੰਨ ਤੋਂ ਦੋ, ਦੋ ਤੋਂ ਇੱਕ, ਕਰੋਸ਼ੀਏ ਤੇ ਵਲ ਪਾਇਆ, ਤਿੰਨ ਤੋਂ ਦੋ, ਦੋ ਤੋਂ ਇੱਕ, ਕਰੋਸ਼ੀਏ ਤੇ ਵਲ ਪਾਇਆ, ਇਸ ਤਰ੍ਹਾਂ ਤਿੰਨ ਤੋਂ ਦੋ, ਦੋ ਤੋਂ ਇੱਕ, ਇਸ ਤਰ੍ਹਾਂ। ਫਿਰ ਚੌਥੀ ਚੈਨ ਵਿੱਚੋਂ ਇਸ ਤਰ੍ਹਾਂ ਦੋ ਤੋਂ ਇੱਕ, ਤਿੰਨ ਚੈਨ ਬਣਾਵਾਂਗੇ, ਇੱਕ, ਦੋ, ਤਿੰਨ, ਕਰੋਸ਼ੀਏ ਤੇ ਵਲ ਪਾਇਆ, ਉਸੇ ਹੋਲ ਵਿੱਚੋਂ ਇਸ ਤਰ੍ਹਾਂ ਕੱਢਣਾ ਆਪਾਂ, ਤਿੰਨ, ਤਿੰਨ ਤੋਂ ਦੋ, ਦੋ ਤੋਂ ਇੱਕ, ਕਰੋਸ਼ੀਏ ਤੇ ਵਲ ਪਾਇਆ, ਉਸੇ ਹੋਲ ਵਿੱਚੋਂ ਕੱਢਿਆ, ਤਿੰਨ ਤੋਂ ਦੋ, ਦੋ ਤੋਂ ਇੱਕ, ਕਰੋਸ਼ੀਏ ਤੋਂ ਵਲ ਪਾਇਆ, ਉਸੇ ਤਰ੍ਹਾਂ ਤੀਸਰੀ ਵਾਰ, ਚੌਥੀ ਵਾਰ ਤਿੰਨ ਤੋਂ ਦੋ, ਦੋ ਤੋਂ ਇੱਕ, ਚਾਰ ਵਾਰ ਹੋ ਗਿਆ। ਫਿਰ ਉਸੇ ਤਰ੍ਹਾਂ ਚੌਥੀ ਚੈਨ ਵਿੱਚੋਂ ਇਸ ਤਰ੍ਹਾਂ ਦੋ ਤੋਂ ਇੱਕ, ਤਿੰਨ ਚੈਨ ਬਣਾਵਾਂਗੇ, ਇੱਕ, ਦੋ, ਤਿੰਨ, ਕਰੋਸ਼ੀਏ ਤੇ ਵਲ ਪਾਵਾਂਗੇ, ਉਸੇ ਹੋਲ ਵਿੱਚੋਂ ਤਿੰਨ ਹੋ ਗਏ, ਤਿੰਨ ਤੋਂ ਦੋ, ਦੋ ਤੋਂ ਇੱਕ, ਤੀਸਰੀ ਵਾਰ ਫੇਰ ਉਸੇ ਤਰ੍ਹਾਂ ਤਿੰਨ, ਤਿੰਨ ਤੋਂ ਦੋ, ਦੋ ਤੋਂ ਇੱਕ, ਚੌਥੀ ਵਾਰ ਫੇਰ ਉਸੇ ਤਰ੍ਹਾਂ ਤਿੰਨ ਤੋਂ ਦੋ, ਦੋ ਤੋਂ ਇੱਕ। ਇਸੇ ਤਰ੍ਹਾਂ ਕਰਦੇ ਹੋਏ ਆਪਾਂ ਸਾਰੇ ਮੋਢੇ ਤੇ ਆਪਾਂ ਇਸ ਤਰ੍ਹਾਂ ਕਿੰਗਰੀ ਲਗਾ ਲੈਣੀ ਹੈ। ਲਗਾ ਕੇ ਕਿੰਗਰੀ ਇਸ ਤਰ੍ਹਾਂ ਮੈਂ ਇਹਨੂੰ ਕੰਪਲੀਟ ਕਰਦੀ ਹਾਂ। ਫਿਰ ਉਸ ਤੋਂ ਬਾਅਦ ਦਿਖਾਵਾਂਗੀ ਵੀ ਜਿਹੜਾ ਆਪਣੀ ਮੋਢੇ ਕਿਸ ਤਰ੍ਹਾਂ ਬਣਦੀ ਹੈ। ਕਿੰਗਰੀ ਲਗਾਉਂਦੇ ਹੋਏ ਇਸ ਤਰ੍ਹਾਂ ਮੈਂ ਲਾਸਟ ਤੇ ਆ ਗਈ। ਹੁਣ ਆਪਾਂ ਲਾਸਟ ਤੇ ਕੀ ਕਰਨਾ, ਜਿਹੜਾ ਆਪਣੀ ਇਹ ਕੰਨੀ ਹੈ ਇਹਦੇ ਵਿੱਚ ਦੀ ਇਸ ਤਰ੍ਹਾਂ ਕਰੋਸ਼ੀਏ ਨੂੰ ਕੱਢਣਾ। ਇਸ ਤਰ੍ਹਾਂ ਦੋ ਕੁੰਡੇ ਹੋ ਗਏ, ਦੋ ਦਾ ਬਣਾ ਦਿਆਂਗੇ ਇੱਕ ਇਸ ਤਰ੍ਹਾਂ, ਫਿਰ ਇੱਕ ਵਾਰ ਇਸ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਦੀ ਜਿਹੜਾ ਥ੍ਰੈਡ ਨੂੰ ਕੱਟ ਲਵਾਂਗੇ ਤੇ ਨੋਟ ਲਗਾ ਦਿਆਂਗੇ ਇੱਥੇ। ਇਸ ਤਰ੍ਹਾਂ ਨੋਟ ਲਗਾ ਦੇਣੀ ਹੈ ਤੇ ਕਿੰਗਰੀ ਜਿਹੜੀ ਆਪਾਂ ਇਸ ਤਰ੍ਹਾਂ ਲਗਾ ਲਈ ਮੋਢੇ ਤੇ। ਇਸ ਤਰ੍ਹਾਂ ਬਹੁਤ ਆਸਾਨ ਤਰੀਕੇ ਨਾਲ ਮੈਂ ਤੁਹਾਨੂੰ ਇਹ ਕਿੰਗਰੀ ਲਗਾਉਣੀ ਜਿਹੜੀ ਦੱਸੀ ਹੈ। ਤਾਂ ਆਪਣੇ ਮੋਢੇ ਜਿਹੜੇ ਕੰਪਲੀਟ ਹੋ ਗਏ। ਹੁਣ ਆਪਾਂ ਇਹਦੀ ਸਿਲਾਈ ਕਰਾਂਗੇ। ਸਿਲਾਈ ਤੁਸੀਂ ਆਪਣੇ ਹਿਸਾਬ ਨਾਲ ਕਰ ਲੈਣੀ, ਜਿਸ ਤਰ੍ਹਾਂ ਵੀ ਤੁਹਾਨੂੰ ਸੌਖੀ ਲੱਗਦੀ ਹੋਊਗੀ। ਇਸ ਤਰ੍ਹਾਂ ਮੋਢੇ ਬਣ ਕੇ ਜਿਹੜੇ ਤਿਆਰ ਹੋ ਗਏ। ਹੁਣ ਮੈਂ ਇਹਦੀ ਸਿਲਾਈ ਕਰਦੀ ਹਾਂ ਪਹਿਲਾਂ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੀ ਜਿਹੜਾ ਆਪਣਾ ਬਲਾਊਜ਼ ਆ ਕਿਸ ਤਰ੍ਹਾਂ ਬਣਿਆ। ਲਓ ਜੀ, ਬਲਾਊਜ਼ ਦੀ ਸਿਲਾਈ ਆਪਾਂ ਕਰ ਲਈ ਇਸ ਤਰ੍ਹਾਂ ਤੇ ਬਲਾਊਜ਼ ਆਪਣਾ ਕੰਪਲੀਟ ਹੋ ਗਿਆ ਬਣ ਕੇ। ਬਹੁਤ ਹੀ ਸੋਹਣਾ ਬਣਿਆ। ਇਸ ਤਰ੍ਹਾਂ ਮੋਢੇ ਬਣੇ ਇਹਦੇ ਤੇ ਇਹ ਗਲਾ ਇਸ ਤਰ੍ਹਾਂ ਬਣੇ, ਗੋਲ ਗਲਾ ਇਸ ਤਰ੍ਹਾਂ ਕਰੋਸ਼ੀਏ ਨਾਲ ਕਿੰਗਰੀ ਲਗਾ ਕੇ ਤੇ ਮੋਢਿਆਂ ਤੇ ਵੀ ਜਿਹੜੀ ਕਰੋਸ਼ੀਏ ਨਾਲ ਇਸ ਤਰ੍ਹਾਂ ਕਿੰਗਰੀ ਲਗਾਈ ਹੈ। ਮੈਂ ਇਹਦੇ ਸਾਰੇ ਪਾਰਟ ਆ ਜਿਹੜੀ ਪਲੇਲਿਸਟ ਵਿੱਚ ਪਾ ਦੂੰਗੀ ਤਾਂ ਜੋ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ, ਤੁਸੀਂ ਆਸਾਨੀ ਨਾਲ ਜਾ ਕੇ ਸਾਰੇ ਪਾਰਟ ਇਹਦੇ ਦੇਖ ਸਕਦੇ ਹੋ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਪਲੇਲਿਸਟ ਵਿੱਚ ਜਾ ਕੇ ਸਾਰੇ ਪਾਰਟ ਦੇਖ ਸਕਦੇ ਹੋ ਤੁਸੀਂ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।